ਕਮੇਟੀ ਜਮਹੂਰੀ ਕਿਸਾਨ ਸਭਾ ਪੰਜਾਬ ਪਿੰਡ ਪਰਜੀਆਂ ਕਲਾਂ, ਜ਼ਿਲ੍ਹਾ ਜਲੰਧਰ ਵਿਖੇ ਮੀਟਿੰਗ ਹੋਈ। ਮੀਟਿੰਗ ਨੂੰ ਸੰਬੋਧਨ ਕੀਤਾ ਕੁਲਵੰਤ ਸਿੰਘ ਸੰਧੂ, ਜਨਰਲ ਸਕੱਤਰ ਜਮਹੂਰੀ ਕਿਸਾਨ ਸਭਾ ਪੰਜਾਬ, ਅਗਵਾਈ ਸਾਹਿਬੀ ਮੇਜਰ ਸਿੰਘ, ਸਟੇਟ ਕਮੇਟੀ ਮੈਂਬਰ, ਪ੍ਰਧਾਨਗੀ ਗੁਰਿੰਦਰ ਸਿੰਘ ਪੱਡਾ, ਪ੍ਰਧਾਨ ਬਲਾਕ ਮਹਿਤਪੁਰ ਜਗਨਿੰਦਰ ਆਦਿ ਹੋਰ ਮੈਂਬਰ ਸ਼ਾਮਿਲ ਸਨ। ਪੱਤਰਕਾਰ ਹਰਪਾਲ ਸਿੰਘ ਜੱਜ, ਮਹਿਤਪੁਰ।
ਮੈਂ ਸਾਥੀ ਮੇਜਰ ਸਿੰਘ, ਸਟੇਟ ਕਮੇਟੀ ਮੈਂਬਰ, ਜਮਹੂਰੀ ਕਿਸਾਨ ਸਭਾ ਪੰਜਾਬ। ਅੱਜ ਜਮਹੂਰੀ ਕਿਸਾਨ ਸਭਾ ਪੰਜਾਬ ਇਕਾਈ ਦੀ ਮੀਟਿੰਗ ਪਿੰਡ ਪਰਜੀਆਂ ਕਲਾਂ ਵਿੱਚ ਹੋਈ। ਉਹਨਾਂ ਨੂੰ ਕਾਮਯਾਬ ਕਰਨ ਵਾਸਤੇ ਉਚੇਚੇ ਤੌਰ ਤੇ ਸਾਥੀ ਕੁਲਵੰਤ ਸਿੰਘ ਸੰਧੂ, ਜਨਰਲ ਸਕੱਤਰ ਜਮਹੂਰੀ ਕਿਸਾਨ ਸਭਾ ਪੰਜਾਬ ਪਹੁੰਚੇ। ਉਹਨਾਂ ਨੇ ਵਿਸਤਾਰ ਨਾਲ ਦੱਸਿਆ ਵੀ ਕਿਸਾਨਾਂ ਦੇ ਕੀ ਮਸਲਾ ਮੁਸ਼ਕਲਾਂ, ਮਜ਼ਦੂਰਾਂ ਦਾ ਧੱਕਾ। ਉਹਨਾਂ ਨੇ ਵਿਸਤਾਰ ਨਾਲ ਆਪਣੇ ਵਿਚਾਰ ਸਾਂਝੇ ਕੀਤੇ। ਪੂਰਾ ਘੰਟਾ ਲਾਇਆ, ਆਪਣੇ ਵਿਚਾਰ ਸਾਂਝੇ ਕੀਤੇ। ਉਹਨਾਂ ਨੇ ਦੱਸਿਆ, ਲੋਕਾਂ ਨੂੰ ਲਾਮਬੰਦ ਕੀਤਾ, ਇਕੱਠੇ ਹੋ ਕੇ ਲੜਨਾ ਪੈਣਾ ਤਾਂ ਆਪਾਂ ਨੂੰ ਨਿਆਂ ਮਿਲਣਾ। ਜਿਹੜੀ ਗੁੰਡਾਗਰਦੀ ਵੱਧ ਗਈ ਆ, ਉਹਨੂੰ ਰੋਕਣ ਵਾਸਤੇ, ਨਸ਼ਾ ਵੱਧ ਗਿਆ, ਉਹਨੂੰ ਰੋਕਣ ਵਾਸਤੇ ਇੱਕ ਮੁੱਠ ਹੋਣਾ ਪੈਣਾ। ਸਾਡੀ ਜਥੇਬੰਦੀ ਪੰਜਾਬ 'ਚ ਕੰਮ ਕਰਦੀ ਆ, ਬੜੇ ਜ਼ੋਰ ਨਾਲ ਕੰਮ ਕਰਦੀ ਆ, ਸਾਰੇ ਪੰਜਾਬ 'ਚ ਕੰਮ ਕਰਦੀ ਆ, ਲੋਕਾਂ ਦੇ ਹੱਕਾਂ ਲਈ ਲੜਦੀ ਆ, ਕਿਸਾਨਾਂ ਦੇ ਮਸਲਿਆਂ ਤੇ ਲੜਦੀ ਆ, ਜਿੱਥੇ ਧੱਕਾ ਹੁੰਦਾ ਉਹਦੇ ਖਿਲਾਫ ਲੜਦੀ ਆ। ਸਾਥੀ ਕੁਲਵੰਤ ਉਹਨਾਂ ਨੇ ਸਾਰਾ ਦੱਸਤਾ ਸਾਨੂੰ, ਬਹੁਤੀ ਗੱਲ ਲੰਬੀ ਨਹੀਂ ਕਰਨੀ ਮੈਂ। ਅੱਜ ਅਸੀਂ ਜਿਹੜੀ ਗਠਨ ਕੀਤਾ ਇਕਾਈ ਦਾ ਇੱਥੇ ਪਿੰਡ ਪਰਜੀਆਂ ਕਲਾਂ, ਸਰਬਸੰਮਤੀ ਨਾਲ ਸਾਥੀ ਹਰਪ੍ਰੀਤ ਸਿੰਘ ਲਾਡੀ ਨੂੰ ਪ੍ਰਧਾਨ ਬਣਾਇਆ ਗਿਆ ਜਮਹੂਰੀ ਕਿਸਾਨ ਸਭਾ ਪੰਜਾਬ ਦਾ, ਪਿੰਡ ਪਰਜੀਆਂ ਕਲਾਂ ਦਾ।
ਲਾਡੀ ਸਾਹਿਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਸਾਡੇ ਹਰਮੰਦਰ ਸਿੰਘ ਜੀ ਜਿਹੜੇ ਸਿੰਘਪੁਰ ਤੋਂ ਆ, ਉਹ ਜਮਹੂਰੀ ਕਿਸਾਨ ਸਭਾ ਦੇ ਇਕਾਈ ਦੇ ਪ੍ਰਧਾਨ ਬਣੇ ਆ। ਸਾਰੇ ਯੋਗ ਆ, ਪੜ੍ਹੇ ਲਿਖੇ ਆ, ਲੋਕਾਂ ਦੇ ਮਸਲਿਆਂ ਤੇ ਜਾਂਦੇ ਆ, ਸੰਘਰਸ਼ਾਂ ਵਿੱਚ ਕੁੱਦਦੇ ਆ। ਇਹਨਾਂ ਨੇ ਜਮਹੂਰੀ ਕਿਸਾਨ ਸਭਾ ਨੂੰ ਦੇਖਿਆ ਭਾਖਿਆ, ਸਾਨੂੰ ਦੇਖਿਆ ਭਾਖਿਆ ਉਹਨਾਂ ਨੇ ਵੀ ਇਹ ਲੋਕ ਜਿਹੜੇ ਆ ਜਥੇਬੰਦੀ ਵਾਲੇ, ਜਮਹੂਰੀ ਕਿਸਾਨ ਸਭਾ ਪੰਜਾਬ ਵਾਲੇ ਵਧੀਆ ਕੰਮ ਕਰਦੇ ਆ, ਲੋਕਾਂ ਦੇ ਮਸਲੇ ਲੜਦੇ ਆ, ਕਿਸਾਨਾਂ ਲਈ ਲੜਦੇ ਆ, ਇੱਕ ਮੁੱਠ ਹੋ ਕੇ ਲੜਾਂਗੇ ਅਸੀਂ। ਇਹਨਾਂ ਨੇ ਵਾਅਦਾ ਅੱਜ ਕੀਤਾ, ਅਸੀਂ ਇਕੱਠੇ ਹੋ ਕੇ ਜਮਹੂਰੀ ਕਿਸਾਨ ਸਭਾ ਦਾ ਗਠਨ ਵੱਡਾ ਹੋ ਕਰਾਂਗੇ ਔਰ ਸਰਕਾਰ ਦੇ ਜਿਹੜੇ ਪੁੱਠੇ ਕੰਮ ਆ ਨੱਥ ਨੂੰ ਪਾ ਦਿਆਂਗੇ। ਜੋ ਕਿਸਾਨਾਂ ਦਾ ਧੱਕਾ ਹੁੰਦਾ, ਫਸਲ ਨਹੀਂ ਵਿਕ ਰਹੀ, ਮੰਡੀਆਂ 'ਚ ਰੁਲ ਰਹੀ ਆ, ਕਿਸਾਨਾਂ ਦੀ ਬਾਸਮਤੀ ਖ- ਰੋਡਾਂ ਤੇ ਪਈ ਆ, ਕਿਸਾਨ ਦੁਖੀ ਹੋ ਗਿਆ, ਪਰ ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਉਹ ਜੂੰ ਸੌਣ ਖਸਾਉਣ ਵਾਸਤੇ ਇਹ ਕੰਮ ਬਣਾ ਲਿਆ ਸੀ ਜਥੇਬੰਦੀ ਜਮਹੂਰੀ ਕਿਸਾਨ ਸਭਾ ਪੰਜਾਬ, ਸਾਰੇ ਮੰਡ ਵਿੱਚ ਬਣਾਤੀ ਆ, ਇਕਾਈਆਂ ਬਣਾਤੀਆਂ ਸੀ। ਇਕੱਠੇ ਹੋ ਕੇ ਲੜਾਂਗੇ, ਸਰਕਾਰ ਦਾ ਮੂੰਹ ਨਾ ਬੰਦ ਕਰ ਦਿਆਂਗੇ, ਦਾ ਨਾਸਾ ਵੀ ਫੁਲਾ ਦਿਆਂਗੇ ਅਸੀਂ, ਚੰਗੀ ਤਰ੍ਹਾਂ ਫੁਲਾ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਡੀ ਇੱਥੋਂ ਲਾਡੀ ਆ, ਆਪਣੇ ਜਿਹੜੇ ਬਲਾਕ ਦੇ ਬਣਾਏ ਆ, ਇਹ ਤੁਸੀਂ ਇਲਾਕੇ ਵਾਲਿਆਂ ਨੇ ਬਣਾਏ ਨਾ। ਅਸੀਂ ਨਹੀਂ ਆ ਕੇ ਕਿਹਾ ਵੀ ਇਹਨੂੰ ਬਣਾ ਲਓ, ਉਹਨੂੰ ਨਾ ਬਣਾਓ। ਇੱਥੇ ਕੋਈ ਕਮੇਟੀ ਬਣਾਉਣੀ ਹੋਵੇ, ਬਣਾਉਣੀ ਬਣਾਉਣੀ ਮੈਨੂੰ ਨਹੀਂ ਪਤਾ, ਤੁਸੀਂ ਬਣਾਉਣੀ ਆ, ਅਸੀਂ ਨਹੀਂ ਬਣਾਉਣੀ। ਅਸੀਂ ਕਹਿਣਾ ਜਿਹਨੂੰ ਮਰਜ਼ੀ ਬਣਾ ਲਾ ਭਾਈ। ਮੁੜ ਕੇ ਡਿਸ- ਉਹ ਸਾਡੇ ਡਿਸਿਪਲਿਨ ਨੂੰ ਹੱਕ ਆ, ਇੱਕ ਬੰਦੇ ਦੀ ਮਰਜ਼ੀ ਨਹੀਂ ਚੱਲਦੀ। ਅਗਲੀ ਗੱਲ ਕਿ ਜੋ ਪਾਲਿਸੀਆਂ ਆ ਉਹਦੇ ਵਿੱਚ ਵੀ ਤੁਹਾਨੂੰ ਦੇਖਣਾ ਪਊਗਾ ਕਿ ਕਿਹੜੀਆਂ ਕਿਹੜੀਆਂ ਪਾਰਟੀਆਂ ਕਿੱਦਾਂ ਦੀਆਂ ਹੁੰਦੀਆਂ, ਰੰਗ ਰੂਪ ਵੱਖ ਵੱਖਰੇ ਹੋਣਗੇ, ਪਾਲਿਸੀ ਇੱਕ ਹੋਊ। ਜਿੱਦਾਂ ਕਾਂਗਰਸ ਦੀਆਂ ਜਿਹੜੀਆਂ ਪਾਲਿਸੀਆਂ ਸੀ, ਜਿਹੜੀਆਂ ਇਕਾਨਵੇਂ ਸ਼ੁਰੂ ਹੋਈਆਂ, ਉਹੀ ਪਾਲਿਸੀਆਂ ਬੀਜੇਪੀ ਦੀਆਂ ਆ, ਉਹੀ ਪਾਲਿਸੀਆਂ ਕੇਜਰੀਵਾਲ ਦੀਆਂ ਆ। ਕੇਜਰੀਵਾਲ ਨੇ ਤਾਂ ਨੰਗੇ ਚਿੱਟੇ ਰੂਪ 'ਚ ਇਹ ਕਹਿ ਦਿੱਤਾ, ਚਾਰ ਦਿਨ ਪਹਿਲਾਂ ਚਿੱਠੀ ਲਿਖੀ ਆ ਆਰ ਐਸ ਐਸ ਦੇ ਮੁਖੀ ਨੂੰ ਵੀ ਮੋਦੀ ਤੁਹਾਡੇ ਤੋਂ ਬਾਗੀ ਹੁੰਦਾ ਜਾਂਦਾ, ਬੀਜੇਪੀ ਤੇ ਪੂਰਾ ਕਬਜ਼ਾ ਕਰੋ। ਅਸੀਂ ਪਹਿਲਾਂ ਕਹਿੰਦੇ ਵੀ ਕੇਜਰੀਵਾਲ ਜਿਹੜਾ ਆ ਇਹ ਬੀਜੇ ਇਹਦਾ ਆਰ ਐਸ ਦੀ ਬੀ ਟੀਮ ਆ, ਕਿਉਂਕਿ ਉਹਨਾਂ ਦੀ ਪਾਲਿਸੀਆਂ ਕਰਕੇ ਪ੍ਰਾਈਵੇਟ ਅਦਾਰੇ ਬਣਾਉਣਗੇ, ਸਰਕਾਰੀ ਅਦਾਰੇ ਖਤਮ ਕਰਨਗੇ। ਤੁਸੀਂ ਇੱਥੇ ਵੀ ਦੇਖਿਆ ਨਾ, ਹਸਪਤਾਲ ਬੰਦ ਕਰਕੇ ਇੱਕ ਇੱਕ ਕਮਰੇ ਦਾ ਹਸਪਤਾਲ ਬਣਾਈ ਜਾਂਦੇ ਆ। ਮਹਿਤਪੁਰ ਦਾ ਹਸਪਤਾਲ ਸੀ ਜਿੱਥੇ ਸੱਤ ਡਾਕਟਰ ਚਾਹੀਦੇ ਆ। ਆਹ ਤੁਹਾਡੇ ਨਕੋਦਰ ਦਾ, ਜਰਿਆਲੇ ਦਾ, ਜਿੱਥੇ ਸਿਵਲ ਹਸਪਤਾਲ ਬਣੇ ਹੋਏ ਸੀਗੇ, ਉੱਥੇ ਇੱਕ ਡਾਕਟਰ ਵਾਲਾ ਬਣਾਤਾ ਨਾ। ਤੇ ਜਦੋਂ ਆਪ ਇਲਾਜ ਕਰਾਉਂਦਾ ਜਾਂ ਸਿੱਧਾ ਦਿੱਲੀ ਜਾਂਦਾ, ਹੁਣ ਮੋਹਾਲੀ ਪਿਆ। ਜਿਹੜੇ ਉਹ ਕਹਿੰਦਾ ਮੁਹੱਲਾ ਕਲੀਨਿਕ ਬਣਾਏ ਆ, ਜੇ ਉਹ ਡਾਕਟਰ ਸਿਆਣੇ ਉੱਥੇ ਇਲਾਜ ਕਿਉਂ ਨਹੀਂ ਕਰਾਉਂਦਾ? ਇੱਥੇ ਸੰਤ ਸੀਚੇਵਾਲ ਦੇ ਜਦੋਂ ਆਇਆ ਸੀਗਾ, ਉਹ ਸੀਚੇਵਾਲ ਉਹਨੂੰ ਉਹ ਹੁਣ ਉਹਨਾਂ ਦੇ ਮਿਹਦੇ ਤਕੜੇ ਆ ਪਿੰਡਾਂ ਵਾਲੇ ਲੋਕਾਂ ਦੇ, ਇਹਨੂੰ ਕਹਿਣ ਲੱਗੇ ਭਗਵੰਤ ਮਾਨ ਦੇਖ ਸਾਡੀ ਆ ਬੇਪੀਨੀ ਪਵਿੱਤਰ ਕਰਦੀ ਆ, ਪਾਣੀ ਸਾਫ਼ ਸੁਥਰਾ ਆਹ ਪਾਣੀ ਪੀ ਕੇ ਦਿਖਾਤਾ ਅੱਧਾ ਗਲਾਸ। ਇਹਨੇ ਇੱਕ ਚੂੜੀ ਭਰੀ ਤਾਂ ਨਾਲ ਉਹਦੀ ਘਰ ਵਾਲੀ ਡਾਕਟਰ ਹੈ, ਐਮਬੀਬੀਐਸ ਡਾਕਟਰ ਹੈ ਨਾਲ, ਇੱਕ ਚੂੜੀ ਨਾਲ ਸਿੱਧੇ ਦਿੱਲੀ ਅਪੋਲੋ ਹਸਪਤਾਲ ਗਿਆ, ਰਾਤ ਜੀ ਨੂੰ ਕਿਹਾ ਚੰਡੀਗੜ੍ਹ ਪੰਜਾਬ। ਜੇ ਪੰਜਾਬ ਦਾ ਸਿਹਤ ਸਿਸਟਮ ਠੀਕ ਹੋਵੇ ਤਾਂ ਪੰਜਾਬ 'ਚ ਇਲਾਜ ਕਿਉਂ ਨਾ ਕਰਾਉਣਾ? ਹੁਣ ਮੋਹਾਲੀ ਦੇ ਪ੍ਰਾਈਵੇਟ ਫੋਰਟਿਸ ਹਸਪਤਾਲ ਵਿੱਚ ਆ, ਪੀਜੀਆਈ ਕਿੱਡਾ ਵੱਡਾ ਹਸਪਤਾਲ, ਉੱਥੇ ਕਿਉਂ ਨਹੀਂ ਜਾਂਦਾ? ਇਹਦਾ ਮਤਲਬ ਸਰਕਾਰੀ ਹਸਪਤਾਲ ਜਿਹੜੇ ਆ ਉਹ ਇਲਾਜ ਕਰਨ ਦੇ ਯੋਗ ਨਹੀਂ ਹੈ। ਚਾਹੇ ਸੋਨੀਆ ਗਾਂਧੀ ਹੋਵੇ ਉਹ ਵੀ ਅਮਰੀਕਾ ਜਾਊ, ਚਾਹੇ ਬਾਦਲ ਸਾਹਿਬ ਸੀ ਉਹ ਵੀ ਅਮਰੀਕਾ ਗਏ ਸੀ, ਬਾਦਲ ਦੇ ਘਰ ਵਾਲੀ ਨੂੰ ਕੈਂਸਰ ਹੋ ਗਈ, ਉਹ ਵੀ ਅਮਰੀਕਾ ਇਲਾਜ ਕਰਾਉਣ ਗਈ ਸੀ, ਪਤਾ ਨਾ ਤੁਹਾਨੂੰ ਸਾਰਿਆਂ ਨੂੰ। ਜੇ ਰਾਹੁਲ ਗਾਂਧੀ ਬਿਮਾਰ ਹੋ ਜੇ ਇਹ ਵੀ ਇੰਗਲੈਂਡ ਅਮਰੀਕਾ ਜਾਂਦਾ। ਕੰਮ ਨਹੀਂ ਤਾਂ ਕੁਛ ਨਹੀਂ ਕੋਈ ਜ਼ਹਿਰ ਥੋੜ੍ਹਾ ਪਾਉਂਦੇ ਤੁਸੀਂ, ਮੈਂ ਘੜੀ ਚੜ੍ਹ ਕੇ ਦਿਖਾ ਦਿੰਦਾ। ਠੇਕੇ ਚਲਾਉਣ ਨੂੰ ਚਲਾਤੇ ਨਾ ਕਿਤੇ ਠੇਕੇ। ਤੁਹਾਡਾ ਘਰ ਦਾ ਜਿਹੜਾ ਮਾੜਾ ਮੋਟਾ ਤੁਸੀਂ ਵਾਧੂ ਮਾਲ ਪਾ ਕੇ ਅਰਕ ਬਣਾ ਲੈਂਦੇ ਸੀ ਜਾਂ ਦਾਰੂ ਦੇ ਵਿੱਚ ਕੋਈ ਚੀਜ਼ਾਂ ਪਾ ਲੈਂਦੇ ਸੀ, ਕਬਜ਼ਾ ਦੂਜਿਆਂ ਤੇ ਕਬਜ਼ਾ, ਤੁਸੀਂ ਉਹਨਾਂ ਦੇ ਪੱਲੇ ਪੈ ਜਾਣਾ। ਤੁਸੀਂ ਚਾਹੇ ਖੇਤੀ ਆਪਣੀ ਕਰ ਲਓ, ਚਾਹੇ ਉਹਨਾਂ ਦੀ ਕਰ ਲਓ, ਤੁਸੀਂ ਉਹਨਾਂ ਦੇ ਕਿਰਾਏ।
ਬਣ ਗਏ, ਉਹਨਾਂ ਦੀ ਮਰਜ਼ੀ ਦੀ ਖੇਤੀ ਕਰਨੀ ਪਊ, ਤੁਸੀਂ ਮਰਜ਼ੀ ਦੀ ਫਸਲ ਨਹੀਂ ਬੀਜ ਸਕੋਗੇ। ਹੁਣ ਤੁਹਾਡੇ ਦੇ ਲਾਤੀ ਨਾ ਖਬਰ ਵੀ ਹੋਇਆ ਕਿੱਦਾਂ ਲਾਉਣੀ ਸ਼ੁਰੂ ਕੀਤੀ ਆ। ਹਰਿਆਣੇ ਵਿੱਚ ਖੇਤ ਦੇ ਪੱਚੀ ਕੁਇੰਟਲ ਝੋਨਾ ਖਰੀਦਦਾ, ਹਰਿਆਣੇ 'ਚ ਝਾੜ ਜਿਹੜਾ ਉਹ ਪੈਂਤੀ ਤੋਂ ਵੱਧ ਆ, ਬਾਕੀ ਦਸ ਕੁਇੰਟਲ ਕਿੱਥੇ ਵੇਚਣਾ? ਬਾਸਮਤੀ ਕਹਿੰਦੇ ਉਹ ਖਰੀਦਣੀ ਨਹੀਂ ਅਸੀਂ, ਝੋਨਾ ਤਾਂ ਰਹਿ ਗਿਆ। ਹੁਣ ਗਾਂਹ ਨੇ ਕਹਿਤਾ ਤੁਹਾਡਾ ਝੋਨਾ ਜਿਹੜਾ ਇੱਕ ਸੌ ਅੱਠ ਜ਼ੋਨ ਆ, ਉੱਥੇ ਝੋਨਾ ਲਾ ਹੀ ਨਹੀਂ ਸਕਦੇ ਅਗਲੇ ਸਾਲ। ਤੁਹਾਨੂੰ ਪਤਾ ਫੈਸਲਾ ਹੋ ਗਿਆ ਸਰਕਾਰ ਦਾ, ਅਗਲੇ ਸਾਲ ਤੋਂ ਇੱਕ ਸੌ ਅੱਠ ਜ਼ੋਨ ਤੁਸੀਂ ਉੱਥੇ ਝੋਨਾ ਲਾ ਨਹੀਂ ਸਕਦੇ, ਪਾਬੰਦੀ ਲਾਤੀ।